ਧੱਕੇ ਕਿਹਨੇ ਮਾਰੇ ਤੈਨੂੰ?
ਜਿਹੜੇ ਉਹ ਖੜੇ ਆ, ਮੈਂ ਉਹਨਾਂ ਨੂੰ ਆਖੀ ਨਾ, ਗੁਰੂ ਘਰ ਵਾਲੇ ਆਈ ਜਾਂਦੇ ਬੰਦੇ।
ਹਾਂ।
ਤੁਸੀਂ ਬੇਅਦਬੀ ਕਰੀ ਜਾਂਦੇ ਹੋ ਤੁਸੀਂ।
ਹਾਂ, ਕੀਤਾ ਕੀ ਇਹਨਾਂ ਨੇ?
ਪਾਸੇ ਹੋ ਜਾ, ਸਾਰੇ ਜਿੰਨੇ ਇੱਥੇ ਫਿਰਦੇ ਆ।
ਹਾਂ, ਤੇ ਕੀਤਾ ਕੀ ਇਹਨਾਂ ਨੇ?
ਬੇਅਦਬੀ ਕਰੀ ਜਾਂਦੇ ਯਾਰ।
ਸਲੂਨ ਦੇ ਵਿੱਚ ਪ੍ਰਕਾਸ਼ ਕੀਤਾ ਇਹਨਾਂ।
ਮੈਨੂੰ ਫੋਨ
ਹਾਂਜੀ।
ਸਲੂਨ ਦੇ ਵਿੱਚ ਪ੍ਰਕਾਸ਼ ਕੀਤਾ।
ਹਾਂ।
ਸਲੂਨ ਦੇ ਵਿੱਚ ਗੁਰੂ ਮਹਾਰਾਜ ਪ੍ਰਕਾਸ਼ ਸੀਗੇ, ਮੈਂ ਇਹਨਾਂ ਨੂੰ ਆਖਿਆ ਤੁਸੀਂ ਗਲਤੀ ਕੀਤੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਤਕਾਰ ਕਮੇਟੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਅਤੇ ਕਰਾਉਣ ਵਾਲੇ ਲੋਕਾਂ ਵਿਰੁੱਧ ਕਾਨੂੰਨੀ ਕਾਰਵਾਈ ਕਰਵਾਉਣ ਲਈ ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਮੁਕਤਸਰ ਸਾਹਿਬ ਨੂੰ ਦਿੱਤਾ ਗਿਆ ਮੰਗ ਪੱਤਰ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਕੌਣੀ ਦੇ ਡੇਰਾ ਚਾਲਕ ਬਾਬਾ ਸੁਖਦੇਵ ਰਾਮ ਵੱਲੋਂ ਇੱਕ ਨਾਈ ਦੀ ਦੁਕਾਨ ਦਾ ਮਹੂਰਤ ਕਰਨ ਵਾਸਤੇ ਸ੍ਰੀ ਮੁਕਤਸਰ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਜਾ ਕੇ ਘੋਰ ਬੇਅਦਬੀ ਕਰਨ ਅਤੇ ਕਰਾਉਣ ਵਾਲਿਆਂ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਕਮੇਟੀ ਦੇ ਪ੍ਰਧਾਨ ਅਤੇ ਹੋਰ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਮੰਗ ਪੱਤਰ। ਜ਼ਿਕਰਯੋਗ ਹੈ ਕਿ ਬਾਬਾ ਸੁਖਦੇਵ ਰਾਮ ਵੱਲੋਂ ਪਸ਼ੂਆਂ ਦੇ ਮਲ ਮੂਤਰ ਨਾਲ ਲਿਬੜੇ ਛੋਟੇ ਹਾਥੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਜਾਇਆ ਗਿਆ। ਇਸ ਕਰਕੇ ਸਿੱਖ ਜਥੇਬੰਦੀਆਂ ਅਤੇ ਹੋਰ ਧਾਰਮਿਕ ਰੁਚੀ ਰੱਖਣ ਵਾਲੇ ਲੋਕਾਂ ਦੇ ਮਨ ਨੂੰ ਪਹੁੰਚੀ ਠੇਸ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਧੱਕੇ ਕਿਹਨੇ ਮਾਰੇ ਤੈਨੂੰ?
ਜਿਹੜੇ ਉਹ ਖੜੇ ਆ, ਮੈਂ ਉਹਨਾਂ ਨੂੰ ਆਖੀ ਨਾ, ਗੁਰੂ ਘਰ ਵਾਲੇ ਆਈ ਜਾਂਦੇ ਬੰਦੇ।
ਹਾਂ।
ਤੁਸੀਂ ਬੇਅਦਬੀ ਕਰੀ ਜਾਂਦੇ ਹੋ ਤੁਸੀਂ।
ਹਾਂ, ਕੀਤਾ ਕੀ ਇਹਨਾਂ ਨੇ?
ਪਾਸੇ ਹੋ ਜਾ, ਸਾਰੇ ਜਿੰਨੇ ਇੱਥੇ ਫਿਰਦੇ ਆ।
ਹਾਂ, ਤੇ ਕੀਤਾ ਕੀ ਇਹਨਾਂ ਨੇ?
ਬੇਅਦਬੀ ਕਰੀ ਜਾਂਦੇ ਯਾਰ।
ਸਲੂਨ ਦੇ ਵਿੱਚ ਪ੍ਰਕਾਸ਼ ਕੀਤਾ ਇਹਨਾਂ।
ਮੈਨੂੰ ਫੋਨ
ਹਾਂਜੀ।
ਸਲੂਨ ਦੇ ਵਿੱਚ ਪ੍ਰਕਾਸ਼ ਕੀਤਾ।
ਹਾਂ।
ਸਲੂਨ ਦੇ ਵਿੱਚ ਗੁਰੂ ਮਹਾਰਾਜ ਪ੍ਰਕਾਸ਼ ਸੀਗੇ, ਮੈਂ ਇਹਨਾਂ ਨੂੰ ਆਖਿਆ ਤੁਸੀਂ ਗਲਤੀ ਕੀਤੀ।
ਹਾਂ।
ਮੈਂ ਕਿਹਾ 2 ਮਿੰਟ ਰੁਕ ਜਾਓ, ਗੁਰਦੁਆਰੇ ਬੰਦੇ ਆਈ ਜਾਂਦੇ ਆ। ਮੈਂ ਕਿਹਾ ਉਹਨਾਂ ਨੇ ਫੋਨ ਕੀਤਾ, ਗਲ ਪੱਕੇ ਮੈਨੂੰ ਧੱਕੇ ਮਾਰਨ ਪਏ ਯਾਰ। ਆਓ ਫਿਰ, ਉਹ ਖੜੇ, ਇੱਥੇ ਖੜੇ ਸੀ ਦੋ ਤਿੰਨ ਜਣੇ। ਜੇ ਤਾਂ ਮੁੰਡੇ ਇੱਥੇ ਨਾ ਆਉਂਦੇ ਤਾਂ ਮੈਨੂੰ ਕੁੱਟ ਜਾਂਦੇ ਇਕੱਲੇ ਨੂੰ।
ਪਤਾ ਨਹੀਂ ਕਿੱਧਰ।
ਨਹੀਂ, ਇਹ ਕਿਉਂ ਬੰਦ ਕਰ ਗਏ? ਮੀਡੀਆ ਵਾਲੇ ਅਸੀਂ ਕਾਹਤੋਂ ਬੰਦ ਕਰ ਗਏ?
ਸੱਦ ਕੇ ਲਿਆ। ਉਹ ਖੜਾ, ਉਹ ਖੜਾ ਜਿਹੜਾ, ਉਹ ਪਰਨੇ ਜਿਹੇ ਵਾਲਾ। ਮਾਰਨਾ ਨਹੀਂ ਕਿਸੇ ਨੇ ਵੀ ਉਹਦੇ। ਉਹ ਪਰਨਾ ਵਾਲਾ ਜਿਹੜਾ।
ਉਹ ਚੱਲ ਮਾਰਿਓ ਨਾ।
ਇਹਨਾਂ ਨੂੰ ਪਤਾ ਹੋਣਾ ਵੀ ਇੱਥੇ ਇਹ ਨਹੀਂ ਕਰਨ ਦਾ ਪ੍ਰਕਾਸ਼, ਆਹੀ ਗੱਲ ਸੀ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ।
ਨਹੀਂ, ਤੁਸੀਂ ਕਿਹੜੇ ਗੁਰੂ ਘਰ ਤੋਂ?
ਉੱਥੇ ਜੀ ਡੇਰਾ ਸਾਹਿਬ ਆਪਣੇ।
ਹਾਂਜੀ,
ਆਪਣੇ ਕੌਣੀ ਗੁਰਦੁਆਰਾ ਜੀ।
ਕੌਣੀ ਗੁਰਦੁਆਰੇ?
ਹਾਂ, ਪੰਜ ਗੁਰਦੁਆਰੇ ਜੀ।
ਨਹੀਂ, ਤੁਸੀਂ ਕੌਣੀ ਤੋਂ ਮਹਾਰਾਜ ਦਾ ਪ੍ਰਕਾਸ਼ ਲੈ ਕੇ ਆਏ ਹੋ?
ਹਾਂ, ਕੌਣ? ਹਾਂ ਜੀ।
ਇੱਥੇ ਗੁਰਦੁਆਰਾ ਨਹੀਂ ਹੈਗਾ ਜੀ?
ਇੱਥੇ ਜੀ ਉਹ ਨਹੀਂ ਹੋਇਆ, ਅਸੀਂ ਕੌਣੀ ਤੋਂ ਜਾਣਾ, ਹੋਰ ਕੋਈ ਗੱਲ ਨਹੀਂ ਆ ਸੀ।
ਅੱਛਾ, ਇਹ ਤੁਹਾਡਾ ਸ਼ੁਭ ਨਾਮ ਕੀ? ਤੁਸੀਂ ਗ੍ਰੰਥੀ ਸਿੰਘ ਹੋ?
ਹਾਂ ਜੀ।
ਤੁਹਾਡਾ ਸ਼ੁਭ ਨਾਮ ਕੀ ਆ?
ਅਮਰ ਜੀ।
ਅਮਰਜੀਤ ਸਿੰਘ। ਤੁਸੀਂ ਕੌਣੀ ਤੋਂ ਲੈ ਕੇ ਆਏ ਹੋ ਮਹਾਰਾਜ ਦਾ ਪ੍ਰਕਾਸ਼, ਤੇ ਇੱਥੇ ਕੰਮ ਕੀ ਸੀਗਾ?
ਕੰਮ ਪਰ ਇੱਥੇ ਇਹਨਾਂ ਨੇ ਆਦੀ ਮੂਰਤ ਕਰਨੀ ਦੁਕਾਨ ਮੂਰਤ ਆਏ ਨਹੀਂ ਦੱਸਿਆ ਮੈਨੂੰ ਕਾਰਨ, ਮੂਰਤੀ ਵੀ ਲਿਖਿਆ ਮੇਰਾ ਵੀ ਮੂਰਤ ਕਰਨਾ ਹੈ ਦੁਕਾਨ ਦਾ।
ਕਾਹਦਾ ਕੀਤਾ?
ਤੁਸੀਂ ਇਹ ਪੁੱਛਿਆ ਵੀ ਨਹੀਂ ਵੀ ਕਾਹਦਾ ਮੂਹਰਤ ਹੈ?
ਨਹੀਂ ਆਏ ਨਹੀਂ ਜੀ ਅਭੀ।
ਨਹੀਂ, ਪੁੱਛਿਆ ਤਾਂ ਹੋਣਾ ਹੀ ਆ ਤੁਸੀਂ, ਜਾਂ ਤੁਸੀਂ ਜਦੋਂ ਮੂਰਤ ਕਰਨ ਲੱਗੇ ਉਦੋਂ ਕੀ ਫਿਰ ਦੇਖਿਆ?
ਨਹੀਂ ਜੀ, ਇਹਨਾਂ ਨੇ ਮੈਂ ਕਿ ਆਈ ਅਰਦਾਸ ਕੀਤੀ ਵੀ ਆਪਦੇ ਮੂਰਤ ਕੀਤਾ ਇਹਨਾਂ ਨੇ ਦੁਕਾਨ ਦਾ।
ਕਾਹਦਾ ਮੂਰਤ ਬਾਬਾ ਜੀ?
ਹੈ ਜੀ।
ਨਹੀਂ, ਮੂਰਤ 'ਚ ਕੀ ਅਰਦਾਸ ਕੀ ਕੀਤੀ ਹੈ ਜੀ?
ਕਿਹੜੇ ਕੰਮ ਦਾ ਮੂਰਤ? ਆਪਾਂ ਕਾਰਜ ਦੀ ਅਰਦਾਸ।
ਅਰਦਾਸ ਚਾਹੀ ਕੀਤਾ ਵੀ ਆਪਦੀ ਸਿੱਖਾਂ ਕਾਰਜ ਰਾਸ ਕਰਨੇ, ਇਹਨਾਂ ਨਵੀਂ ਦੁਕਾਨ ਦਾ ਮੂਰਤ ਕੀਤਾ ਐਂ।
ਦੁਕਾਨ ਕਾਹਦੀ ਸੀ ਬਾਬਾ ਜੀ?
ਬਈ ਮੈਨੂੰ ਤੇ ਪਤਾ ਨਹੀਂ, ਐ ਧਰਮੋ ਧਰਮ ਜੀ ਆਪਾਂ ਨੂੰ ਇਸ ਨਹੀਂ ਪਤਾ।
ਤੁਹਾਨੂੰ ਆਇਆਂ ਤੋਂ ਬਾਅਦ ਵੀ ਨਹੀਂ ਪਤਾ ਲੱਗਿਆ ਵੀ ਦੁਕਾਨ ਕਾਹਦੀ?
ਨਹੀਂ ਬਾਬਾ ਜੀ, ਜਿਸ ਤਰ੍ਹਾਂ ਮੰਨ ਲਓ ਜੀ ਕੋਈ ਵੀ ਦੁਕਾਨ ਆਪਾਂ
ਹੈ ਜੀ।
ਇੱਥੇ ਆਏ ਤੋਂ ਬਾਅਦ, ਅਰਦਾਸ ਕਰਨ ਤੋਂ ਬਾਅਦ ਵੀ ਨਹੀਂ ਤੁਹਾਨੂੰ ਪਤਾ?
ਅਰਦਾਸ 'ਚ ਆਪਾਂ
ਹੱਲੇ ਵੀ ਨਹੀਂ ਤੁਹਾਨੂੰ ਪਤਾ?
ਨਹੀਂ, ਉਹ ਤਾਂ ਮੈਨੂੰ ਫਿਰ ਤਾਂ ਮੈਨੂੰ ਤੁਸੀਂ ਦੱਸ ਹੀ ਦਿੱਤਾ, ਕੋਈ ਨਹੀਂ, ਜਾਓ ਜੀ, ਕੋਈ ਨਹੀਂ।
ਨਹੀਂ, ਤੁਸੀਂ ਅਰਦਾਸ ਤੇ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ ਮੰਗਦੇ ਆ, ਦੂਜੇ ਪਾਸੇ ਤੁਸੀਂ ਕਹਿੰਦੇ ਵਾਲ ਮੁੰਨਾਂ ਦੇ।
ਦੁਕਾਨ ਤਾਂ ਨਾ ਉਹ ਵਾਲ ਮੁੰਨਣ ਦੀ ਹੈ
ਗਲਤੀ ਗਲਤੀ।
ਬਾਬਾ ਜੀ, ਵਾਲ ਮੁੰਨਣ ਦੀ ਦੁਕਾਨ ਖੋਲੀ ਹੈ, ਤੁਸੀਂ ਇਹ ਅਰਦਾਸ ਕੀਤੀ?
ਨਹੀਂ, ਤੁਸੀਂ ਇਹ ਗੱਲ ਮੰਨਦੇ ਹੋ ਕਿ ਤੁਸੀਂ ਇਹ ਕਿਵੇਂ ਕਹੋਗੇ ਕਿ ਵਾਲ ਮੁੰਨਣ ਦੀ ਸ਼ਕਤੀ ਬਖਸ਼ਿਓ?
ਚੱਲ ਚੱਲ ਦਾ ਨਾ, ਚੱਲ ਨਾ ਕਰਾਂਗੇ ਉਹਨੂੰ, ਠੀਕ।
ਨਹੀਂ ਬਾਬਾ ਜੀ, ਤੁਸੀਂ ਅਰਦਾਸ,
ਜੇ ਤੁਹਾਡੇ ਆਸੂ ਨੂੰ ਪਤਾ ਲੱਗ ਗਿਆ ਤੁਹਾਨੂੰ
ਨਹੀਂ, ਤੁਸੀਂ
ਬਾਬਾ ਜੀ ਦੇਖੋ, ਇੱਕ ਬੇਨਤੀ ਹੈ, ਇੱਕ ਬੇਨਤੀ ਹੈ।
ਇਸ ਕੰਮ ਚ ਨਹੀਂ
ਤੁਸੀਂ ਅਰਦਾਸ ਕੀਤੀ ਹੋਣੀ, ਤੁਸੀਂ ਬਜ਼ੁਰਗ ਹੋ ਉਮਰ ਦੇ ਵਿੱਚ, ਸਾਰੀ ਉਮਰ ਤੁਹਾਡੀ ਗ੍ਰੰਥੀ ਸਿੰਘ ਟੱਪ ਗਈ ਹੋਣੀ ਆ। ਤੁਸੀਂ ਕੀ ਅਰਦਾਸ ਕੀਤੀ ਵੀ ਇਹਨਾਂ ਨੂੰ ਵਾਲ ਮੁੰਨਣ ਦੀ ਹੋਰ ਬਲ ਬਖਸ਼ੋ ਮਹਾਰਾਜ?
ਇਹ ਨਾ ਧਰਮ ਇਹਦਾ ਇਹ ਮਾਲਕ ਤੇ ਗਿਆ ਬੰਨਾ।
ਹੋਰ ਕੀ ਕੀਤੀ ਦੱਸੋ?
ਤੁਸੀਂ ਤਾਂ ਇਹ ਤਾਂ ਕਿਹਾ ਹੋਊਗਾ
ਨਹੀਂ ਬਾਬਾ ਜੀ, ਨਾਈ ਦੀ ਦੁਕਾਨ ਦੀ ਅਰਦਾਸ ਕਿਹੜੀ ਹੁੰਦੀ ਆ?
ਇਹ ਆਈ ਨਾ ਨਹੀਂ
ਬਰਕਤਾਂ ਪਾਇਓ ਘਰ 'ਚ।
ਤੁਸੀਂ ਇਹ ਕਿਹਾ ਹੋਊਗਾ ਵੀ ਮਹਾਰਾਜ ਕਿਰਪਾ ਕਰੋ ਹੋਰ ਲੋਕਾਂ ਦੇ ਵਾਲ ਮੁੰਨਣ ਇਹ। ਬਾਬਾ ਜੀ, ਤੁਸੀਂ ਪਹਿਲਾਂ ਪੁੱਛਿਆ, ਤੁਸੀਂ ਪੁੱਛਣਾ ਸੀ ਵੀ ਕਾਹਦੇ ਵਾਸਤੇ
ਨੇ ਆ ਬਚਨ ਦਾ।
ਨਹੀਂ, ਤੁਸੀਂ ਬਰਕਤ, ਤੁਸੀਂ ਇਹ ਤਾਂ ਕਿਹਾ ਉਹਨਾਂ ਨਾਲ ਅੰਨ ਧਨ 'ਚ ਵਾਧਾ ਪਾਇਓ, ਉਹਦੇ ਕਮਾਈ 'ਚ ਵਾਧਾ
ਪ੍ਰੋਗਰਾਮ ਕੀਤਾ।
ਨਹੀਂ ਨਹੀਂ ਜੀ, ਇਹਨਾਂ ਦੇ ਇੰਨਾ ਜ਼ਰੂਰੀ ਹੈ ਵੀ ਦੁਕਾਨ ਦੇ ਆਪਣੀ ਨਵੀਂ ਮੂਰਤੀ ਤੇ ਦੁਕਾਨ ਦੇ।
ਹੋਵੇ, ਕਾਮਯਾਬੀ ਬਖਸ਼ਿਓ, ਕਾਮਯਾਬੀ ਬਖਸ਼ਿਓ। ਨਹੀਂ, ਕਾਮਯਾਬੀ ਬਖਸ਼ਿਓ ਤਾਂ ਕਿਹਾ ਨਾ, ਤੇ ਫਿਰ ਕੀ ਹੁਣ ਤੁਸੀਂ ਸਿੱਖੀ ਕਿੱਥੋਂ ਕੀ ਸਿੱਖੀ ਰਹਿ ਜੂਗੀ ਤੁਹਾਡੀ?
ਨਹੀਂ,
ਕਿਹੜੀਆਂ ਗੱਲਾਂ ਕਰਦੇ ਹੋ ਬਾਬਾ ਜੀ ਤੁਸੀਂ?
ਵੇਖੋ ਜੀ, ਆ ਗਏ ਤੇ ਕਰ ਲਿਆ।
ਤੁਸੀਂ ਕਿੱਥੋਂ ਖੰਡੇ ਬਾਟੇ ਦਾ ਪੌਲ ਲਈ ਹੈ ਜੀ? ਤੁਸੀਂ ਖੰਡੇ ਬਾਟੇ ਦੀ ਪੌਲ ਕਿਹੜੇ ਸਥਾਨ ਤੋਂ?
ਬਾਬਾ ਜੀ, ਕਿਹੜੇ ਸਥਾਨ ਤੋਂ ਆਪਣਾ ਸਰੂਪ ਮਹਾਰਾਜ ਦੇ ਕਿਹੜੇ ਸਥਾਨ ਤੋਂ ਲੈ ਕੇ ਆਏ ਹੋ?
ਇਹ ਜੇ ਆਪਣੇ ਗੁਰੂ ਸਰ ਗੁਰਦੁਆਰਾ ਹੈ।
ਹਾਂਜੀ,
ਗੁਰੂ ਸਰ ਗੁਰਦੁਆਰਾ ਹੈ।
ਦੋਦੇ ਪਿੰਡ ਜਾਂ ਕਿੱਥੇ ਹੈ ਗੁਰਦੁਆਰਾ?
ਗੁਰੂ ਸਾਰਾ ਗੁਰਦੁਆਰਾ ਕੌਣੀ ਚ।
ਕੌਣੀ ਦੇ ਵਿੱਚ ਗੁਰੂਸਰ ਗੁਰਦੁਆਰਾ।
ਤੁਸੀਂ ਖੰਡੇ ਬਾਟੇ ਦੀ ਪੌਲ ਕਿਹੜੀ ਸਥਾਨ ਤੋਂ ਲਈ ਹੈ ਜੀ?
ਹੈਂ, ਅਸੀਂ ਆਪਣੇ ਬੁੱਢੇ ਦਲ ਦੇ ਆਪਣੇ ਪਾਉ ਲਿਆ ਸੰਤਾਂ ਦਾ ਜੀ।
ਹਾਂਜੀ, ਨਹੀਂ, ਤੁਸੀਂ ਅੰਮ੍ਰਿਤਪਾਨ ਕਿੱਥੋਂ ਕੀਤਾ ਜੀ?
ਅੰਮ੍ਰਿਤਪਾਨ ਸੰਤਾਂ ਤੋਂ ਕੀਤਾ ਬਾਬੇ ਆਪਣੇ ਗਿਆਨਦਾਸ ਦੋ ਧਿਆਨ ਦਾ।
ਕਿਹੜੇ ਸੰਤਾਂ ਤੋਂ ਜੀ? ਨਹੀਂ, ਪੰਜ ਪਿਆਰਿਆਂ ਦੀ ਹਜ਼ੂਰੀ ਚ ਕੀਤਾ ਜਾਂ ਨਹੀਂ?
ਨਹੀਂ ਜੀ, ਅਸੀਂ ਨਾ ਪਾਉ ਸਕਦੇ ਸਾਡੇ ਜੀ।
ਅੱਛਾ,
ਹਾਂ, ਸੰਤਾਂ ਦੇ ਧਿਆਨ ਦੇ ਦੋਦੇ ਨਹੀਂ ਆਪਣੇ ਧਿਆਨਦਾਸ,
ਦੋ ਡੇਰੇ ਨਾਲ ਸੰਬੰਧਿਤ ਹੈ, ਦੋ ਡੇਰੇ ਜਿਹੜਾ ਧਿਆਨ ਦਾ ਸਾਡੇ ਨਾਲ।
ਧਿਆਨਦਾਸ ਜੀ, ਧਿਆਨਦਾਸ ਨਹੀਂ ਦੋਦੇ।
ਚਲੋ ਬਾਬਾ ਜੀ, ਚਲੋ ਤੁਸੀਂ ਡੇਰੇ ਨਾਲ ਸੰਬੰਧਿਤ ਹੋ, ਸੰਗਤ, ਮੇਰੀ ਗੱਲ ਸੁਣੋ ਇੱਕ ਮਿੰਟ ਜੀ, ਉੱਥੇ ਸੰਗਤ ਜੁੜੀ ਵੀ ਹੈ, ਠੀਕ ਹੈ, ਕੋਈ ਗੱਲ ਨਹੀਂ, ਪਰ ਇਹ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਇੱਕ ਨਾਈ ਦੀ, ਮੇਰੀ ਬੇਨਤੀ ਸੁਣੋ ਬਾਬਾ ਜੀ, ਤੁਸੀਂ ਨਾਈ ਦੀ ਦੁਕਾਨ ਦਾ ਮੂਰਤ ਕਰ ਰਹੇ ਹੋ, ਤੁਸੀਂ ਅਰਦਾਸ ਕੀ ਕੀਤੀ ਵੀ ਮਹਾਰਾਜ ਇਹਨਾਂ ਨੂੰ ਬਲ ਬਖਸ਼ੋ, ਹੋਰ ਲੋਕਾਂ ਦੇ ਵਾਲ ਮੁੰਨਣ?
ਸਾਡਾ ਜੀ ਕੋਈ ਨਹੀਂ। ਚੱਲ ਵੇਖੋ ਜੀ, ਇਹ ਗਾਂ ਨੂੰ ਜੇ ਇਸ ਚੀਜ਼ ਨਾ ਆਵਾਂਗੇ, ਠੀਕ ਹੈ ਜੀ ਸਾਨੂੰ। ਹਾਂਜੀ, ਆ ਬਾਲ ਨਹੀਂ, ਬਾਲ ਦੀ ਗੱਲ ਨਹੀਂ ਕਰਨੀ।
ਇਹ ਤਾਂ ਕੰਮ ਨਾ ਕਰੋ। ਹੋਰ
ਮਹਾਰਾਜ ਲੈ ਕੇ ਚੱਲ ਗਏ ਪੂਰੀ ਸਰਦਾ ਭਾਵਨਾ ਨਾਲ।
ਨਹੀਂ, ਮਹਾਰਾਜ ਦਾ ਲੈ ਕੇ ਚੱਲੋ, ਕੋਈ ਚੱਕਰ ਨਹੀਂ।
ਕਮੇਟੀ ਵਾਲੇ ਆਉਂਦੇ ਆ ਜੀ, ਸ਼੍ਰੋਮਣੀ ਕਮੇਟੀ ਵਾਲੇ, ਉਹ ਸ਼੍ਰੋਮਣੀ ਕਮੇਟੀ ਵਾਲੇ ਆਉਂਦੇ ਆ ਜੀ, ਉਹ
ਕਮੇਟੀ ਵਾਲੇ ਆਉਂਦੇ ਪਏ, 5 ਮਿੰਟ ਸਤਿਕਾਰ ਕਰ। ਹਾਂ,
ਨਹੀਂ ਕਰ।
ਮਹਾਰਾਜ ਦਾ ਸਰੂਪ ਤਾਂ ਲੈ ਕੇ ਜਾਣ।
ਹਾਂ, ਦੇਖੋ
ਨਹੀਂ ਨਹੀਂ, ਆਪਾਂ ਤਾਂ ਨਹੀਂ ਰੋਕਿਆ ਇਹਨਾਂ ਨੂੰ ਮਹਾਰਾਜ।
ਆਪਾਂ ਅੰਦਰ ਰੱਖੋਗੇ ਕਿਤੇ ਮਹਾਰਾਜ?
ਨਹੀਂ ਨਹੀਂ ਨਹੀਂ, ਆਸਣ ਤੇ ਜਾਣ ਦਿਓ।
ਗੁਰੂ ਘਰ ਲੈ ਕੇ ਜਾਓ, ਗੁਰੂ ਘਰ ਦਰਬਾਰ ਦਿਲ ਜਾਣ ਵਾਲੀ ਨਹੀਂ ਹੈਗੀ ਜੀ।
ਕਮੇਟੀ ਵਾਲੇ ਆ, ਸ਼੍ਰੋਮਣੀ ਕਮੇਟੀ ਦੇ ਮੈਨੇਜਰ
ਬਾਬਾ ਜੀ, ਜਿਹੜੀ ਸੰਗਤ ਦਾ,
ਤੁਹਾਨੂੰ 20 ਮਿੰਟ ਹੋ
ਆ।
ਬਾਬਾ ਜੀ ਇੱਕ ਮਿੰਟ, ਬਾਬਾ ਜੀ, ਜਿਹੜਾ ਸੰਗਤ
ਗਏ, ਤੁਹਾਡੇ ਕੋਲ ਪੰਜ ਬੰਦੇ ਨਹੀਂ ਇਕੱਠੇ ਹੋਏ।
ਬਾਬਾ ਜੀ ਨਾਲ ਜਾ ਸਕਦੇ ਆ, ਤੁਸੀਂ ਤਰਨਤਾਰਨ ਸਾਹਿਬ ਲੈ ਕੇ ਚੱਲੇ ਹੋ ਗੁਰਦੁਆਰਾ ਤਰਨਤਾਰਨ ਸਾਹਿਬ ਲੈ ਕੇ ਚੱਲੇ ਆ ਕਮੇਟੀ ਵਾਲੇ।
ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਸੰਗਤ ਇੰਨੀ ਬੈਠੀ ਆ, ਸੰਗਤ ਚਾਹੁੰਦੀ ਆ ਗੁਰਦੁਆਰਾ ਸਾਹਿਬ ਜਾਵੇ, ਗੁਰਦੁਆਰਾ ਸਾਹਿਬ ਜਾਣ ਦਿਓ ਜੀ। ਤੁਸੀਂ ਰੋਕੋ ਨਾ, ਵਿੱਚ ਨਾ ਵਿਘਨ ਪਾਓ ਜੀ।
ਤੁਸੀਂ ਦੱਸੋ, ਤੁਸੀਂ ਇਲਾਕੇ ਦੇ ਹੋ, ਕੋਈ ਬੰਦਾ ਦੱਸ ਦੇ ਘੱਟੋ ਘੱਟ ਤਰੀਕਾ ਠੀਕ ਹੈ ਸਰੂਪ ਲਿਜਾਣ ਦਾ?
ਨਹੀਂ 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 ਨਹੀਂ, ਬਾਬੇ ਨੂੰ ਸਾਈਡ ਤੇ ਬਾਬਾ ਜੀ।
ਇਹ ਕੋਈ ਸਰੂਪ ਲਿਜਾਣ ਦਾ ਤਰੀਕਾ?
ਹਾਂ, ਨਹੀਂ, ਗਲਤ ਹੈ, ਗਲਤ ਹੈ, ਗਲਤ ਹੈ, ਤਰੀਕਾ ਗਲਤ ਹੈ, ਗਲਤ ਹੈ, ਗਲਤ ਹੈ।
ਕੋਈ ਸਬਜ਼ੀ ਵੀ ਨਹੀਂ ਵੇਚਦਾ ਇਸ ਤਰ੍ਹਾਂ ਦਾ, ਠੋਸ ਦਾ ਲਿਬੜਾ ਕੋਈ ਆਪਾਂ ਕਿਸੇ ਗੁਰੂ ਪੀਰ ਦੀ।
ਬਾਬਾ ਜੀ, ਗੁਰਦੁਆਰਾ ਸਾਹਿਬ ਜਾਣ ਦਿਓ ਜੀ।
ਬਾਬਾ ਜੀ, ਤੁਸੀਂ ਉੱਪਰ ਹੋ ਜਾਓ ਬਾਲੀ ਅਰਦਾਸ
ਇੱਕ ਮਿੰਟ,
ਸੁੱਖਾ ਹੀ ਆ, ਸੁੱਖਾ
ਕਰ ਨਹੀਂ
ਆ ਹੱਥ ਉੱਚੇ ਕਰ ਲਓ, ਹੱਥ ਉੱਚੇ ਕਰ ਲਓ।
ਸੁੱਖਾ ਮਾਨ ਸਾਹਿਬ।
ਨਹੀਂ ਕਰਕੇ ਆਏ ਆ ਵੀ ਨਾਲ ਜਾਨ ਲੈ ਕੇ ਆਂਦਾ ਇਹ ਸਾਰੀ ਨੂੰ ਗੋਹਾ ਲੱਗਿਆ ਜੀ।
ਆ ਗੋਇਆ ਲੱਗ ਜਾਂਦਾ, ਨਾਲ ਲੱਗ ਜਾਂਦਾ ਨਾ, ਪਾਇਆ ਇਹ ਸਾਰਾ ਹੀ ਅਸਲ ਵਿੱਚ ਇਹ ਪਸ਼ੂਆਂ ਵਾਲਾ ਆਇਆ, ਉਵੇਂ ਹੀ ਲਈ ਫਿਰਦੇ ਆ।
ਤੁਸੀਂ ਤਾਂ ਐ ਜਿਵੇਂ ਕਿਤੇ ਮੱਝਾਂ ਗਾਵਾਂ ਲੱਦਣੀਆਂ, ਐ ਲੱਦੀ ਫਿਰਦੇ ਸਰੂਪ ਨੂੰ।
ਚਲ ਆਜੋ, ਆਜੋ ਥੱਲੇ ਆਜੋ, ਆਜੋ ਥੱਲੇ ਆਜੋ। ਆ ਮੈਨੂੰ ਹੱਥ ਲਾਓ।
ਥੱਲੇ ਆ ਜਾਓ ਜੀ। ਫਿਰ ਉਹਨਾਂ ਕੋਲ ਉੱਥੇ 10 ਕਾਰਾਂ ਖਲੋਤੀਆਂ, ਕਣਕ ਦੇ ਦੋ। ਬੰਦਿਆਂ ਨੂੰ ਡਰ ਹੀ ਨਹੀਂ ਰਿਹਾ ਪਰਮਾਤਮਾ ਦਾ ਕੋਈ।
ਹਜੇ ਕਹਿੰਦੇ ਕਿ ਦੇਣਾ ਨਹੀਂ ਮਾਰਕ, ਜੇ ਧੱਕਾ ਕਰਦੇ ਹੋਰ ਕੀ ਕਰਦੇ ਤੁਸੀਂ?
ਉੱਤੋਂ ਬਾਈ ਪਰਮਾਤਮਾ ਦਾ ਡਰ ਤਾਂ ਦੂਰ ਦੀ ਗੱਲ ਆ, ਉੱਤੋਂ ਬਦਮਾਸ਼ੀ ਕਰਦਾ ਜਿਵੇਂ ਕੋਈ ਬਹੁਤ ਤਗੜੇ ਹੁੰਦੇ ਆ।
20 ਮਿੰਟ ਹੋ ਗਏ, 5 ਬੰਦੇ ਨਹੀਂ ਆਏ ਕੋਲੇ ਬਾਬੇ ਦੇ।
ਜਦੋਂ ਤੁਸੀਂ ਆਏ ਹੋ ਤਾਂ ਭੱਜ ਗਏ ਉਹ ਜਿਹੜੇ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਚੌਰ ਸਾਹਿਬ ਲੈ ਲਓ। ਵਾਹਿਗੁਰੂ। ਚੌਰ ਸਾਹਿਬ ਲਾਓ ਜੀ ਉਹਨਾਂ ਤੋਂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ।
ਨਾਲ ਜਾਣਾ ਤਾਂ ਪਿੱਛੇ ਖੜ ਕੇ ਚਲੇ ਜਾਓ। ਨਾਲ ਜਾਣਾ ਨਹੀਂ, ਨਹੀਂ, ਪਿੱਛੇ ਖੜਨਾ ਤਾਂ ਖੜ ਜਾਓ ਮਹਾਰਾਜ ਨਾਲ, ਕੋਈ ਗੱਲ ਨਹੀਂ।
ਆ ਨੰਬਰ ਨੋਟ ਕਰੋ ਗੱਡੀ ਦਾ।
ਤੂੰ ਜਾਵੜਾ ਇਹਨਾਂ ਨਾਲ ਹੀ, ਤੂੰ ਜਾਵੜਾ ਇਹਨਾਂ ਨਾਲ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਜਥੇਬੰਦੀਆਂ ਦਾ ਇੱਕ ਵਫਦ ਐਸਐਸਪੀ ਸਾਹਿਬ ਮੁਕਤਸਰ ਸਾਹਿਬ ਨੂੰ ਇੱਕ ਮੰਗ ਪੱਤਰ ਰਾਹੀਂ ਬੇਨਤੀ ਕੀਤੀ ਆ, ਜੋ ਕਿ ਪਿਛਲੇ ਦਿਨੀ ਪੌਣੀ ਪਿੰਡ ਤੋਂ ਇੱਕ ਸੁਖਦੇਵ ਦਾਸ ਦੇ ਨਾਂ ਦਾ ਆਦਮੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਇੱਕ ਉਹਨੇ ਹਾਥੀ ਵਿੱਚ ਰੱਖ ਕੇ, ਜੋ ਲਿਬੜਿਆ ਹਾਥੀ ਸੀਗਾ ਗੋਹੇ ਨਾਲ, ਉਹਦੇ 'ਚ ਰੱਖ ਕੇ ਪਿੱਛੇ ਮਹਾਰਾਜ ਸਰੂਪ ਰੱਖ ਕੇ ਤੇ ਇੱਥੇ ਇੱਕ ਨਾਈ ਦੀ ਦੁਕਾਨ ਦਾ ਉਹਨੇ ਉਦਘਾਟਨ ਕਰਨਾ ਸੀ, ਜੋ ਕਿ ਜਦੋਂ ਸਿੱਖ ਜਥੇ ਸਿੰਘਾਂ ਨੂੰ ਪਤਾ ਲੱਗਾ ਤਾਂ ਉਹਨੂੰ ਰੋਕਿਆ ਗਿਆ ਕਿ ਕਿਹੜਾ ਗੁਰੂ ਸਾਹਿਬ ਦੇ ਸਰੂਪ, ਪਾਵਨ ਪਵਿੱਤਰ ਸਰੂਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਉਹ ਇੱਥੇ ਗੁਰੂ ਘਰ 'ਚ ਸ਼ੋਭਿਤ ਕਰਾਏ ਗਏ। ਫਿਰ ਚਾਰ ਚੁਫੇਰੋਂ ਸਿੱਖ ਸੰਗਤਾਂ ਦੀ ਡਿਮਾਂਡ ਆ ਰਹੀ ਸੀ ਵੀ ਅੱਜ ਅਸੀਂ ਐਸਐਸਪੀ ਰਾਹੀਂ ਬੇਨਤੀ ਕਰਨ ਵਾਸਤੇ ਆਏ ਹਾਂ ਵੀ ਉਹ ਦੋਸ਼ੀ ਤੇ ਜਿਹਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੱਕ ਹਾਥੀ ਵਿੱਚ ਰੱਖ ਕੇ ਸਾਰੀ ਕੌਮ ਦੇ ਮਨਾਂ ਨੂੰ ਠੇਸ ਪਹੁੰਚਾਈ ਆ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਪਰਚਾ ਦਰਜ ਕੀਤਾ ਜਾਵੇ ਤੇ ਜਿਹੜੇ ਜਿਹੜੇ ਉਹ ਕਿਹੜਾ ਨਾਈ ਸੀ ਨਾ ਉਹਦੀ ਇਨਕੁਆਇਰੀ ਕੀਤੀ ਜਾਵੇ ਕਿ ਜਿਹੜੇ ਨਾਲ ਉਹਦੇ ਹੋਰ ਬੰਦੇ ਇਹਦੇ ਸ਼ਾਮਲ ਸੀ, ਸਾਰਿਆਂ ਤੇ ਇਨਕੁਆਇਰੀ ਕਰਕੇ ਪਰਚਾ ਦਰਜ ਕੀਤਾ ਜਾਵੇ। ਅਸੀਂ ਅੱਜ ਇੱਕ ਬੇਨਤੀ ਰਾਹੀਂ ਆਏ ਆ, ਫਿਰ ਅੱਜ ਤਾਂ ਅਸੀਂ ਥੋੜੇ ਸਿੰਘ ਆਏ ਆ। ਜੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਜੇ ਤਾਂ ਅੱਜ ਦੋ ਤਿੰਨਾਂ ਨੇ ਇਨਕੁਆਇਰੀ ਕਰਕੇ ਪਰਚਾ ਦਰਜ ਹੋ ਗਿਆ ਠੀਕ ਆ, ਨਹੀਂ ਤਾਂ ਸਾਨੂੰ ਮਜਬੂਰਨ ਦੁਬਾਰਾ ਸਿੱਖ ਜਥੇਬੰਦੀਆਂ ਨੂੰ ਇਕੱਠ ਕਰਕੇ ਵੱਡਾ ਸੰਘਰਸ਼ ਇੱਥੇ ਆਉਣਾ ਪਊਗਾ ਸਾਨੂੰ ਦੁਬਾਰਾ। ਤਾਂ ਅਸੀਂ ਬੇਨਤੀ ਲਈ ਕਹਿੰਦੇ ਆ ਵੀ ਸਾਰੀਆਂ ਸਿੱਖ ਜਥੇਬੰਦੀਆਂ, ਦੋ ਜਹਾਨ ਦਾ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਤੜਕੇ ਦਰਬਾਰ ਸਾਹਿਬ ਤੋਂ ਪਾਲਕੀਆਂ ਦੀ ਸੋਨੇ ਦੀ ਪਾਲਕੀ ਚ ਆਉਂਦੇ ਨੇ ਤੇ ਲੋਕੀ ਮੋਢਾ ਦੇਣ ਤਰਸਦੇ ਆ। ਤਾਂ ਅੱਜ ਇੱਕ ਬੰਦੇ ਨੇ ਇੱਥੇ ਮੁਕਤਸਰ ਸਾਹਿਬ ਦੇ ਵਿੱਚ ਇੱਕ ਨਿਰਮਲੇ ਡੇਰੇ ਦੇ ਮੁਖੀ ਨੇ ਗੁਰੂ ਸਾਹਿਬ ਦਾ ਸਰੂਪ ਪਿੱਛੇ ਹਾਥੀ ਦੀ ਰੱਖ ਕੇ ਗੋਹੇ ਵਾਲੇ ਦੇ ਵਿੱਚ ਸਾਰੀ ਕੌਮ ਦੇ ਮਨਾਂ ਨੂੰ ਠੇਸ ਪਹੁੰਚਾਈ ਆ ਤੇ ਜਿਹੜੇ ਸਾਡੇ ਹਿਰਦੇ ਸਾਰੇ ਗੁਰੂ ਨਾਨਕ ਦੇਵ ਸਿੱਖਾਂ ਦੇ ਵਲੂੰਧਰੇ ਗਏ ਆ। ਤੇ ਅਸੀਂ ਇਹਨੂੰ ਜਲਦ ਤੋਂ ਜਲਦ ਇਹਦੀ ਮੰਗ ਕਰਾਂਗੇ ਪ੍ਰਸ਼ਾਸਨ ਤੋਂ ਦੇ ਸਾਰੇ ਆਦਮੀਆਂ ਤੇ ਪਰਚਾ ਦਰਜ ਕਰਕੇ ਤੇ ਇਹਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ। ਅੱਗੇ ਵਾਸਤੇ ਕੋਈ ਇਹੋ ਜਿਹੀ ਗਲਤੀ ਕਰਨ ਦੀ ਜੁਰਤ ਨਾ ਕਰੇ ਵੀ ਦੁਬਾਰਾ ਗੁਰੂ ਸਾਹਿਬ ਨੂੰ ਇਸ ਤਰੀਕੇ ਨਾਲ ਲਿਆ ਸਕੇ। ਤੇ